ਕਹਿੰਦੇ ਹਨ, ਜਦੋਂ ਘਰ ਵਿੱਚ ਗਰੀਬੀ ਹੋਵੇ ਤਾਂ ਉੱਥੇ ਛੋਟੇ-ਛੋਟੇ ਬੱਚਿਆਂ ਸਮੇਤ ਪਰਿਵਾਰ ਦੇ ਰਹਿਣ ਲਈ ਕੋਈ ਛੱਤ ਵੀ ਨਾ ਹੋਵੇ ਤਾਂ ਉਹ ਪਰਿਵਾਰ ਕਿਸ ਤਰ੍ਹਾਂ ਗੁਜ਼ਾਰਾ ਕਰਦਾ ਹੋਵੇਗਾ, ਇਹ ਪਰਿਵਾਰ ਹੀ ਜਾਣਦਾ। ਸੋ ਐਸਾ ਹੀ ਇੱਕ ਪਰਿਵਾਰ ਦਲਜੀਤ ਸਿੰਘ ਪੁੱਤਰ ਮਾਹਨ ਸਿੰਘ, ਪਿੰਡ ਸਾਂਧਰਾ, ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦਾ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹ ਪਿਛਲੇ ਦਿਨੀ ਜੋ ਭਾਰੀ ਬਰਸਾਤ ਹੋਈ, ਉਹਨਾਂ ਦੇ ਕਮਰਿਆਂ ਦਾ ਲੈਂਟਰ ਡਿੱਗ ਪਿਆ, ਜਿਸ ਕਾਰਨ ਉਹਨਾਂ ਦੇ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋਇਆ ਪਰ ਮਾਲੀ ਨੁਕਸਾਨ ਕਾਫੀ ਹੋ ਗਿਆ ਅਤੇ ਹੁਣ ਉਹ ਪਰਿਵਾਰ ਸਮੇਤ ਇੱਕ ਤੂੜੀ ਵਾਲੇ ਬਰਾਂਡੇ ਵਿੱਚ ਰਹਿਣ ਨੂੰ ਮਜਬੂਰ ਹੋਏ ਪਏ ਨੇ, ਜਿੱਥੇ ਠੰਡੀ ਹਵਾ ਉਹਨਾਂ ਨੂੰ ਰਾਤ ਨੂੰ ਸਾਰੀ ਰਾਤ ਠਾਰਦੀ ਹੈ ਅਤੇ ਉਹਨਾਂ ਦਾ ਪਤੀ ਵੀ ਇੱਕ ਰਿਕਸ਼ਾ ਚਾਲਕ ਹੈ, ਜਿਹੜਾ ਦਿਹਾੜੀ ਨਾਲ ਘਰ ਦਾ ਮਸਾਂ ਹੀ ਗੁਜ਼ਾਰਾ ਕਰਦਾ ਹੈ। ਇਸ ਮੌਕੇ ਜਿੱਥੇ ਪਰਿਵਾਰ ਦੇ ਵੱਲੋਂ ਸਮਾਜ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਉੱਥੇ ਇੱਕ ਮੋਬਾਈਲ ਨੰਬਰ ਵੀ ਸਾਂਝਾ ਕੀਤਾ ਗਿਆ ਹੈ।
ਕੀ ਨਾ ਵੀਰ ਜੀ?
ਧਿਆਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸਾਂਧਰਾ ਜੀ।
ਇਸ ਪਰਿਵਾਰ ਨੂੰ ਕਿਵੇਂ ਜਾਣਦੇ ਹੋ?
ਅਸੀਂ ਗਵਾਂਢੀ ਇਹਨਾਂ ਦੇ ਜੀ।
ਕੀ ਮੁਸ਼ਕਲ ਪਰਿਵਾਰ ਦੀ?
ਅਹ ਬਹੁਤ ਜ਼ਿਆਦਾ ਮਾੜੀ ਹਾਲਤ ਆ ਤੇ ਕੋਠੇ ਕਮਰੇ ਕੁਮਰੇ ਡਿੱਗ ਪਏ ਆ ਤੇ ਰਕਸ਼ੇ ਦਾ ਕੰਮ ਕਰਦੇ ਆ ਤੇ ਪੈਣੇ ਨਹੀਂ, ਤੇ ਸਾਰਿਆਂ ਸੱਜਣਾਂ ਨੇ ਉਹ ਬੇਨਤੀ ਆ ਮਦਦ ਕੀਤੀ ਜਾਵੇ ਇਹਨਾਂ ਦੀ।
ਕਿੰਨਾ ਟਾਈਮ ਹੋ ਗਿਆ ਡਿੱਗੇ ਨੂੰ ਕਮਰਿਆਂ ਨੂੰ?
ਡਿੱਗੇ ਆ ਜਦੋਂ ਮੀਂਹ ਪਏ ਪਿੱਛੇ, ਉਦੋਂ ਡਿੱਗ ਪਏ ਜੀ।
ਕੀ ਨਾ ਭੈਣ ਜੀ?
ਸੰਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਸਾਂਧਰਾ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈ?
ਤਰਨ ਤਾਰਨ।
ਕੀ ਮੁਸ਼ਕਲ ਪਰਿਵਾਰ ਨੂੰ?
ਸਰ, ਕਮਰੇ ਪੈਣ ਵਾਲੇ ਆ ਜੇ ਮੀਂਹ ਮੂੰਹ ਨਾਲ ਡਿੱਗ ਪਏ ਆ, ਦਿਹਾੜੀ ਧੱਪਾ ਕਰਦੇ ਨਹੀਂ ਪੈਂਦੇ।
ਕਿੰਨਾ ਟਾਈਮ ਹੋ ਗਿਆ ਡਿੱਗ ਪਏ?
ਮੀਂਹ 'ਚ ਡਿੱਗੇ ਆ ਜਦੋਂ ਮੀਂਹ ਪਿਆ ਵਾ।
ਅੱਛਾ, ਤੇ ਫਿਰ ਹੁਣ ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ?
ਹਾਂ, ਇੱਕ ਬਰਾਂਡੇ 'ਚ ਰਹਿੰਦੇ, ਕਾਨਿਆਂ ਦੀ ਛੱਤ ਪਾਈ ਆ, ਉਸੇ 'ਚ ਦੋ ਬੱਚੀਆਂ ਮੇਰੀਆਂ।
ਤੇ ਜਿਸ ਤਰ੍ਹਾਂ ਇੰਨੀ ਠੰਡ ਹੈ ਤੇ ਫਿਰ ਕਿਸ ਤਰ੍ਹਾਂ ਅ, ਠੰਡ ਨਹੀਂ ਲੱਗਦੀ ਬਰਾਂਡੇ ਵਿੱਚ? ਓਪਨ ਬਰਾਂਡਾ ਤੁਹਾਡਾ।
ਲੱਗਦੀ ਆ ਸਰ, ਠੰਡ ਤੇ ਲੱਗਦੀ ਆ। ਡੈਡੀ ਤਾਂ ਸਾਡੇ ਬਾਹਰ ਹੀ ਪੈਂਦੇ ਆ।
ਅੱਛਾ, ਬਾਹਰ ਠੰਡ ਦੇ ਵਿੱਚ ਹੀ।
ਹਾਂਜੀ, ਮੰਮੀ ਸਾਡੀ ਸਾਡੇ ਕੋਲੇ ਹੁੰਦੀ ਅੰਦਰ।
ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਆ?
ਅਸੀਂ ਚਾਰ ਆ, ਦੋ ਬੱਚੀਆਂ, ਛੇ ਜਣੇ।
ਤੇ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ?
ਡੈਡੀ ਲਿਆਉਂਦੇ, ਰਿਕਸ਼ਾ ਚਲਾਉਂਦੇ ਆ। ਘਰ ਵਾਲਾ ਵੀ ਮੇਰਾ ਮਜ਼ਦੂਰੀ ਕਰਦਾ, ਦਿਹਾੜੀ ਦਾ ਪਾਈ।
ਅੱਛਾ, ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਬਸ ਸਾਡੇ ਕਮਰੇ ਪੈ ਜਾਣ ਕਮਰੇ।
ਕੋਈ ਪਰਿਵਾਰ ਦਾ ਮੋਬਾਈਲ ਨੰਬਰ ਚੱਲਦਾ?
ਹਾਂਜੀ।
ਬੋਲਿਓ।
ਨੜਿਨਵੇਂ ਇੱਕ ਅਠਤਾਲੀ ਜ਼ੀਰੋ ਅਠਾਹਠ ਬਾਨਵੇਂ।
ਇੱਕ ਵਾਰ ਫੇਰ ਬੋਲ ਦਿਓ।
ਨੜਿਨਵੇਂ ਇੱਕ ਅਠਤਾਲੀ ਜ਼ੀਰੋ ਅਠਾਹਠ ਬਾਨਵੇਂ।
ਕੀ ਨਾਮ ਭੈਣ ਜੀ?
ਸਿਮਰਜੀਤ।
ਕਿਹੜਾ ਪਿੰਡ ਹੈ ਜੀ?
ਸਾਂਦਰਾ।
ਕੀ ਮੁਸ਼ਕਲ ਪਰਿਵਾਰ ਨੂੰ?
ਮੁਸ਼ਕਲ ਇਹੋ ਹੀ, ਕਮਰੇ ਡਿੱਗੇ ਆ, ਠੰਡ ਠੁਰਕ ਚ ਰਹਿੰਦੇ।
ਕਿੰਨਾ ਟਾਈਮ ਹੋ ਗਿਆ ਕਮਰੇ ਡਿੱਗਿਆਂ ਨੂੰ?
ਆ ਮੀਂਹਾਂ 'ਚ ਡਿੱਗ ਪਏ ਆ ਤੇ ਪਰਿਵਾਰ ਬਚ ਗਿਆ।
ਅੱਛਾ, ਕੀ ਮੰਗ ਕਰਦੇ ਦਾਨੀ ਸੱਜਣਾ ਨੂੰ?
ਮੰਗ ਸਾਡੀ ਇਹੋ ਹੀ ਹੈ ਵੀ ਸਾਡੇ ਕੰਮ ਕਮਰੇ ਪੈ ਜਾਣ, ਸਾਡੇ ਤੋਂ ਨਹੀਂ ਪੈਂਦੇ।
ਪਰਿਵਾਰ ਦੇ ਦੇ ਵਿੱਚ ਕੋਈ ਕਮਾਉਣ ਵਾਲਾ ਤੇ ਕੀ ਕੰਮ ਕਾਰੋਬਾਰ ਕਰਦੇ?
ਕਾਰੋਬਾਰ ਦਿਹਾੜੀ ਦੱਪਾ, ਮਜ਼ਦੂਰ ਆ ਮੁੰਡਾ ਤੇ ਆਪ ਰਸ਼ਕਾ ਵਾਹੁੰਦਾ। ਤੁਹਾਨੂੰ ਪਤਾ ਰਸ਼ਕੇ ਦੀ ਕਿਹੜੀ ਕਮਾਈ ਆ।
S M Z Punjab ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਢੱਲ ਦੀ ਰਿਪੋਰਟ।